ਵੈਸਾਖ ਤੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਤਨਾ, ਹਰ ਅਬਿਨਾਸੀ ਉਹ। ਪਲਚ ਪਲਚ ਸਗਲੇ ਮੋਏ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੈ ਲਈਐ ਖੋਹੇ। ਦੈ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਣੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੇ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲਗੈ, ਜਾਂ ਸੰਤ ਭੇਟੈ ਹਰ ਸੋਏ। ਵੈਸਾਖ ਸੁਹਾਵਾ ਤਾਂ ਲਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਮਹੀਨੇ ਦੀਆਂ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ ਹੋਣ। ਕੁਦਰਤ ਰਾਣੀ ਹਾਰ ਸ਼ਿੰਗਾਰ ਦੇ ਨਾਲ ਭਰਪੂਰ ਹੁੰਦੀ ਹੈ। ਸਾਰੀ ਵਨਸਪਤੀਆਂ ਦੀ ਸ਼ਾਖਾਵਾਂ ਸੁੰਦਰਤਾ ਦੇ ਨਾਲ ਭਰਪੂਰ ਹੁੰਦੀਆਂ ਹਨ। ਅਤੇ ਗੁਰਦੇਵ ਜੀ ਫਰਮਾਉਂਦੇ ਹਨ, ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਵਿਸਾਖ ਦੇ ਮਹੀਨੇ ਵਿੱਚ, ਜਿੱਥੇ ਇਹ ਮਿਲਾਪ ਦਾ ਮਹੀਨਾ, ਕੁਦਰਤ ਰਾਣੀ ਹਾਰ ਸ਼ਿੰਗਾਰ, ਉਹਨਾਂ ਉੱਪਰ ਨਵੀਂ ਰੁੱਤ ਦਾ ਖੇੜਾ ਹੈ, ਵਨਸਪਤੀਆਂ ਬੋਲ ਰਹੀਆਂ ਹਨ ਅਤੇ ਸਾਰੇ ਪਾਸੇ ਕੁਦਰਤ ਰਾਣੀ ਹਾਰ ਸ਼ਿੰਗਾਰ ਦੇ ਨਾਲ ਭਰਪੂਰ ਹੈ। ਲੇਕਿਨ ਉਸ ਜੀਵ ਰੂਪੀ ਇਸਤਰੀ ਨੂੰ ਧੀਰਜ ਕਿਵੇਂ ਆਵੇ, ਉਸ ਦਾ ਮਨ ਟਿਕਾਅ ਵਿੱਚ ਕਿਵੇਂ ਆਵੇ? ਪ੍ਰਭੂ ਪ੍ਰਮਾਤਮਾ ਪਰਮੇਸ਼ਰ ਪਾਸੋਂ ਵਿਛੜੀਆਂ ਹੋਈਆਂ ਹਨ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਐਸੀ ਜੀਵ ਰੂਪੀ ਇਸਤਰੀਆਂ ਮਾਲਕ ਵਾਹਿਗੁਰੂ ਪਤੀ ਪਰਮੇਸ਼ਰ ਨੂੰ ਵਿਸਾਰ ਕੇ ਦੁਨੀਆ ਦੇ ਧੰਦਿਆਂ ਵਿੱਚ, ਦੁਨੀਆ ਦੀ ਮਾਇਆ ਦੇ ਵਿੱਚ ਗਲਤਾਨ ਹਨ।
ਪੁੱਤਰ ਕਲੱਤਰ ਨਾ ਸੰਗ ਤਨਾ ਹਰ ਅਬਿਨਾਸੀ ਉਹ। ਉਸ ਵਾਹਿਗੁਰੂ ਪ੍ਰਮਾਤਮਾ ਤੋਂ ਬਿਨਾਂ ਪੁੱਤਰ, ਧੀਆਂ, ਇਸਤਰੀ, ਧਨ ਦੌਲਤ ਕੋਈ ਵੀ ਸਾਥ ਨਿਭਣ ਵਾਲੀ ਨਹੀਂ ਹੈ। ਪਲਚ ਪਲਚ ਸਗਲੀ ਮੁਈ ਝੂਠੈ ਧੰਧੈ ਮੋਹ। ਜਿਨ੍ਹਾਂ ਦੇ ਪਿਆਰ ਦੀ ਖਾਤਰ ਮਾਇਆ ਦੇ ਵਿੱਚ ਗਲਤਾਨ ਹੋ ਕੇ ਦੁਨੀਆਦਾਰੀ ਦੇ ਅੰਦਰ ਜੀਵ ਰੂਪੀ ਇਸਤਰੀ ਆਪਣਾ ਸਮਾਂ ਬਤੀਤ ਕਰ ਰਹੀ ਹੈ, ਝੂਠੇ ਧੰਦਿਆਂ ਦੇ ਵਿੱਚ, ਝੂਠੀ ਮਾਇਆ ਦੇ ਵਿੱਚ, ਜੋ ਉਸ ਦਾ ਸਾਥ ਨਹੀਂ ਦੇਣ ਵਾਲੀ। ਏਕਸ ਹਰ ਕੇ ਨਾਮ ਬਿਨ ਅੱਗੇ ਲੀਏ ਖੋਏ। ਕਿਉਂਕਿ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਆਪਾਂ ਜੋ ਵੀ ਧਾਰਮਿਕ ਕਰਮਕਾਂਡ ਕਰਦੇ ਹਾਂ ਜਾਂ ਹੋਰ ਜੋ ਕੁਝ ਦੁਨਿਆਵੀ ਧੰਦੇ ਕਰਦੇ ਹਾਂ, ਉਹ ਸਾਰੇ ਹੀ ਉਹਨਾਂ ਦਾ ਪੁੰਨ ਫਲ ਇੱਥੇ ਹੀ ਖੋਹ ਲਿਆ ਜਾਂਦਾ ਹੈ। ਭਾਵ ਪਰਮਾਰਥ ਦੇ ਰਸਤੇ ਵਿੱਚ ਇਹ ਧਾਰਮਿਕ ਕਰਮਕਾਂਡ ਜਾਂ ਹੋਰ ਦੁਨਿਆਵੀ ਧੰਦੇ ਸਾਥ ਨਿਭਣ ਵਾਲੇ ਨਹੀਂ ਹਨ, ਸਾਥ ਦੇਣ ਵਾਲੇ ਨਹੀਂ ਹਨ। ਦੈ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨ ਕੋਏ। ਵਾਹਿਗੁਰੂ ਪ੍ਰਮਾਤਮਾ ਪ੍ਰੀਤਮ ਨੂੰ ਵਿਸਾਰ ਕੇ ਦੁਨੀਆਦਾਰੀ ਦੇ ਧੰਦੇ ਅੰਦਰ ਜੋ ਗਲਤਾਨ ਹੋ ਜਾਂਦੇ ਹਨ, ਉਹਨਾਂ ਨੂੰ ਫਿਰ ਕਿਧਰੇ ਵੀ ਧੀਰਜ ਨਹੀਂ ਆਉਂਦੀ, ਕਿਉਂਕਿ ਵਾਹਿਗੁਰੂ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਨਾਲ, ਹੋਰ ਕੋਈ ਸਦੀਵੀ ਸਾਥੀ ਹੋ ਹੀ ਨਹੀਂ ਸਕਦਾ। ਪ੍ਰੀਤਮ ਚਰਨੀ ਜੋ ਲਗੇ ਤਿਨ ਕੀ ਨਿਰਮਲ ਸੋਏ। ਅਤੇ ਦੂਸਰੇ ਪਾਸੇ ਜੋ ਵਾਹਿਗੁਰੂ ਪ੍ਰਮਾਤਮਾ ਪ੍ਰੀਤਮ ਦੇ ਚਰਨੀ ਲੱਗਦੇ ਹਨ, ਉਹਨਾਂ ਦੀ ਜੀਵਨ ਸ਼ੈਲੀ, ਉਹਨਾਂ ਦੀ ਜੀਵਨ ਰਹਿਤ ਮਰਿਆਦਾ ਨਿਰਮਲ ਹੋ ਜਾਂਦੀ ਹੈ ਅਤੇ ਉਹ ਵਾਹਿਗੁਰੂ ਪ੍ਰਮਾਤਮਾ ਦੇ ਮਿਲਾਪ ਦੇ ਵਿੱਚ ਸਤ, ਸੰਤੋਖ, ਦਇਆ, ਧਰਮ ਇਸ ਸ਼ਿੰਗਾਰ ਨੂੰ ਅਪਣਾ ਕੇ ਆਪਣੇ ਜੀਵਨ ਰਹਿਤ ਮਰਿਆਦਾ ਨੂੰ ਨਿਰਮਲ ਕਰ ਲੈਂਦੇ ਹਨ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਸਾਡੇ ਸਾਰਿਆਂ ਵਾਸਤੇ ਅਰਦਾਸ ਕਰਦੇ ਹਨ, ਹੇ ਵਾਹਿਗੁਰੂ ਪਰਮਾਤਮਾ, ਤੇਰੇ ਚਰਨਾਂ ਵਿੱਚ ਬੇਨਤੀ ਹੈ, ਤੇਰੇ ਚਰਨਾਂ ਵਿੱਚ ਅਰਦਾਸ ਹੈ, ਕਿਰਪਾ ਕਰਕੇ, ਦਇਆ ਕਰਕੇ ਆਪਣੇ ਦਰਸ਼ਨਾਂ ਦੀ ਦਾਤ ਇਸ ਜੀਵਾਤਮਾ ਨੂੰ ਬਖਸ਼ਿਸ਼ ਕਰ। ਵੈਸਾਖ ਸੁਹਾਵਾ ਤਾਂ ਲਗੈ ਜਾਂ ਸੰਤ ਭੇਟੈ ਹਰ ਸੋਏ। ਇਹ ਵਿਸਾਖ ਦਾ ਮਹੀਨਾ, ਇਸ ਮਹੀਨੇ ਦੇ ਅੰਦਰ ਕੁਦਰਤ ਰਾਣੀ ਹਾਰ ਸ਼ਿੰਗਾਰ ਕਰਕੇ ਸੁਹੱਪਣ ਨੂੰ ਪ੍ਰਾਪਤ ਹੁੰਦੀ ਹੈ। ਇਹ ਜੀਵਾਤਮਾ ਵੀ ਸਤ, ਸੰਤੋਖ, ਦਇਆ, ਧਰਮ ਇਹ ਸ਼ਿੰਗਾਰ ਬਣਾ ਕੇ ਉਸ ਵਾਹਿਗੁਰੂ ਪ੍ਰਮਾਤਮਾ ਦੀ ਪ੍ਰਾਪਤੀ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਸਕਦੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਖਾਰੀ ਬਾਰਹਮਾਹਾ ਵਿੱਚ ਫਰਮਾਉਂਦੇ ਹਨ, ਨਾਨਕ ਵੈਸਾਖੀ ਪ੍ਰਭ ਪਾਵੈ ਸੁਰਤ ਸ਼ਬਦ ਮਨ ਮਾਨਾ। ਇਹ ਵਿਸਾਖ ਦੇ ਮਹੀਨੇ ਅੰਦਰ ਜਿਸ ਜੀਵਨ ਦੇ ਪਲਾਂ ਨੂੰ ਆਪਾਂ ਹੰਢਾ ਰਹੇ ਹਾਂ, ਇਸ ਜੀਵਨ ਦੇ ਪਲਾਂ ਦੇ ਅੰਦਰ ਪ੍ਰਭੂ ਪ੍ਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ, ਜੇਕਰ ਸਾਡੀ ਸੁਰਤ ਗੁਰੂ ਸ਼ਬਦ ਨਾਲ ਜੁੜ ਜਾਵੇ। ਗੁਰੂ ਸ਼ਬਦ ਨਾਲ ਜੁੜ ਕੇ ਗੁਰੂ ਆਸ਼ੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਕੇ ਉਸ ਵਾਹਿਗੁਰੂ ਪ੍ਰਮਾਤਮਾ ਦੀ ਪ੍ਰਾਪਤੀ ਆਪਾਂ ਕਰ ਸਕਦੇ ਹਾਂ। ਵਿਸਾਖੀ ਦੇ ਇਸ ਮਹੀਨੇ ਦੇ ਆਗਮਨ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ।
ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਇੱਕ ਪੂਰਨ ਮਨੁੱਖਤਾ ਦੀ ਤਸਵੀਰ ਘੜੀ ਸੀ, ਜਿਸ ਨੂੰ ਆਪਾਂ ਸੰਤ ਸਿਪਾਹੀ ਆਖਦੇ ਹਾਂ। ਆਪ ਸਾਰਿਆਂ ਨੂੰ ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀਆਂ ਅਤੇ ਵਿਸਾਖੀ ਦੇ ਇਸ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।